ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਰ ਸਿੰਘ ਭੁੱਲਰ ਡੇਅਰੀ ਫਾਰਮ ਤੇ ਅੱਜ ਪਹੁੰਚੇ ਹਾਂ ਦੋਸਤੋ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੱਜ ਦੋਸਤੋ ਵੀਰ ਸੰਦੀਪ ਦੇ ਕੋਲੇ ਟੋਟਲ ਦੋ ਐਨੀਮਲ ਵਿਕਾਊ ਆ ਤੇ ਦੋਨੋਂ ਵਹਿੜਾਂ ਤੁਹਾਨੂੰ ਆਪਾਂ ਦਿਖਾ ਦਾਂਗੇ। ਐਂਡ ਤੱਕ ਤੁਸੀਂ ਜਾਣਕਾਰੀ ਜਿਹੜੀ ਦੋਸਤੋ ਦੇਖ ਲਿਓ, ਸੁਣ ਲਿਓ, ਠੀਕ ਆ ਜੀ। ਤੇ ਪਸ਼ੂ ਅੱਜ ਵੈਸੇ ਪੰਜ ਛੇ ਸੀਗੇ, ਕੁਝ ਕੁ ਨਗ ਜਿਹੜੇ ਵਿਕ ਚੁੱਕੇ ਆ ਤੇ ਅੱਜ ਜਿਹੜੇ ਦੋ ਹੁਣ ਸੇਲ ਦੇ ਲਈ ਅਵੇਲੇਬਲ ਨੇ, ਠੀਕ ਆ ਜੀ। ਸੋ ਦੋਨਾਂ ਵਹਿੜਾਂ ਦੀ ਡਿਟੇਲ ਆਪਾਂ ਵੀਰ ਸੰਦੀਪ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ, ਇਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਪਿੰਡ ਸੁਰ ਸਿੰਘ, ਠੀਕ ਆ ਜੀ, ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਤੇ ਸੁਰ ਸਿੰਘ ਜਦੋਂ ਦੋਸਤੋ ਤੁਸੀਂ ਪਹੁੰਚੋਗੇ ਤੇ ਸੁਰ ਸਿੰਘ ਪਿੰਡ ਤੋਂ ਇੱਕ ਸੜਕ ਪਿੰਡ ਭੁੱਚਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਣਾ ਦੀਆਂ ਬਾਈਕਾਂ ਨੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਸਤਾਈ ਸਤੰਬਰ ਤੇ ਸਮਾਂ ਕੋਈ ਦੋਸਤੋ ਸ਼ਾਮ ਦਾ ਕੋਈ ਚਾਰ, ਕੋਈ ਸਾਢੇ ਕੁ ਚਾਰ ਦਾ, ਠੀਕ ਹੈ ਜੀ, ਸਮਾਂ ਹੈਗਾ। ਇੱਕ ਵੈੜ ਗੱਭਣ ਦਿਖਾਵਾਂਗੇ ਦੋਸਤੋ, ਇੱਕ ਸੂਈ ਸਵਾਈ ਹੈ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ। ਸਭ ਤੋਂ ਪਹਿਲਾਂ ਸੰਦੀਪ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਮਹਾਰਾਜ ਜੀ, ਜੀ ਆਇਆਂ ਨੂੰ ਜੀ।
ਹੋਰ ਵੀਰੇ ਠੀਕ ਠਾਕ?
ਬਹੁਤ ਵਧੀਆ ਸੰਧੂ ਸਾਹਿਬ ਜੀ, ਠੀਕ ਠਾਕ ਜੀ।
ਲੈ ਵੀ ਸੰਦੀਪ ਵੀਰੇ, ਜਿੱਦਾਂ ਆਪਾਂ ਜ਼ਿਕਰ ਕੀਤਾ ਸੀਗਾ, ਟੋਟਲ ਵੈਸੇ ਆਪਣੇ ਕੋਲ ਵਹਿੜਾਂ ਵੈਸੇ ਪੰਜ ਛੇ ਨਗ ਸੀ।
ਪੰਜ ਛੇ ਨਗ ਸੀ ਸੰਧੂ ਸਾਹਿਬ, ਤੁਸੀਂ ਥੋੜਾ ਲੇਟ ਹੋ ਗਏ, ਉਹਦਾ ਕਰਕੇ ਚਾਰ ਨਗ ਵਿੱਚੋਂ ਸੇਲ ਹੋ ਗਿਆ ਜੀ।
ਠੀਕ ਆ ਜੀ।
ਹਾਂਜੀ, ਇਸ ਟਾਈਮ ਦੋ ਹੀ ਨਗ ਰਹਿ ਗਿਆ, ਇੱਕ ਵੈੜ ਆਪਣੇ ਕੋਲ ਸੂਈ ਹੈ ਜੀ ਤੇ ਇੱਕ ਵੈੜ ਆਪਣੇ ਕੋਲ ਗੱਭਣ ਹੈ ਜੀ।
ਜੀ ਠੀਕ ਹੈ ਵੀਰੇ।
ਹਾਂਜੀ।
ਤੇ ਫਿਲਹਾਲ ਅੱਜ ਦੋ ਨਗ ਹੀ ਆਪਾਂ ਦੋਸਤੋ ਦਿਖਾਵਾਂਗੇ, ਠੀਕ ਆ ਜੀ।
ਹਾਂਜੀ।
ਜਿੱਦਾਂ ਵੀਰ ਸੰਦੀਪ ਨੇ ਜ਼ਿਕਰ ਕਰ ਹੀ ਦਿੱਤਾ ਵੀ ਛੇ ਸੱਤ ਪੰਜ ਛੇ ਨਗ ਸੀਗੇ, ਜਿਨ੍ਹਾਂ ਦੇ ਵਿੱਚੋਂ ਨਗ ਜਿਹੜੇ ਵਿਕ ਗਏ ਆ, ਇਹ ਸੇਲ ਦੇ ਲਈ ਅਵੇਲੇਬਲ ਨੇ, ਠੀਕ ਆ ਜੀ। ਇਹਨਾਂ ਦੋ ਨਗਾਂ ਦੇ ਕਰਕੇ ਤੁਸੀਂ ਜਿਹੜਾ ਖਾਸ ਤੌਰ ਤੇ ਫੋਨ ਲਾ ਲਿਓ, ਸੌਦਾ ਕਰ ਲਿਓ। ਲੈ ਵੀ ਸੰਦੀਪ ਵੀਰੇ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਵੈੜ ਤੋਂ ਕਰ ਲੈਂਦੇ ਆ। ਇਹਦਾ ਸੂਆ ਕਿੰਨਵਾਂ ਹੋਊਗਾ?
ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਜੀ।
ਹਾਂਜੀ,
ਪਹਿਲੇ ਸੂਏ ਦਾ ਰਿਕਾਰਡ ਪੱਚੀ ਛੱਬੀ ਕਿਲੋ ਦਾ ਦੱਸਿਆ ਜਿਹੜੇ ਵੀਰਾਂ ਤੋਂ ਆਪਾਂ ਲਈ ਆ।
ਠੀਕ ਹੈ ਜੀ।
ਹੁਣ ਵੀ ਇਸ ਟਾਈਮ ਜਿਹੜੀ ਮਿਲਕਿੰਗ ਕਰਾ ਰਹੀ ਹੈ, ਇਹ ਵੀਹ ਅਠਾਰਾਂ ਵੀਹ ਦੇ ਚੱਲਣ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਸੂਆ ਦੂਜਾ ਚ ਦਿਨ ਕਿੰਨੇ ਦੱਸੇ?
ਦੂਜਾ ਸੂਆ ਪਰਸੋਂ ਸੂਈ ਹੈ ਜੀ ਇਹ।
ਪਰਸੋਂ ਦੀ ਆ।
ਹਾਂਜੀ।
ਮਗਰ ਬੱਚਾ ਆ ਗਿਆ।
ਹਾਂਜੀ, ਬੱਚਾ ਆ ਗਿਆ ਜੀ।
ਲਓ ਦੋਸਤੋ, ਮਗਰ ਬੱਚਾ, ਇਹ ਮੇਲ ਕਾਫ ਤੁਸੀਂ ਇੱਕ ਵਾਰੀ ਦੇਖ ਲਓ। ਆਹ ਬੱਚਾ ਇਸ ਵੈੜ ਦੇ ਥੱਲੇ, ਆਹ ਵੇਖੋ ਜੀ। ਹੁਣ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਜੀ, ਵੀਹ ਕਿਲੋ ਆ, ਠੀਕ ਹੈ।
ਵੀਹ ਕਿਲੋ ਸੰਧੂ ਸਾਹਿਬ ਹੋਊਗਾ। ਹਾਂਜੀ।
ਬਾਕੀ ਚੋਣ ਜਾਣ ਦੀ ਚੰਗੀ ਸੰਦੀਪ।
ਉਹ ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ ਚੋਣ ਚਾਣ।
ਲਓ ਦੋਸਤੋ, ਬਾਕੀ ਵਿੱਚ ਹੀ ਆਪਾਂ ਤੁਹਾਨੂੰ ਜਦੋਂ ਤੋੜ ਕੇ ਦਿਖਾਉਣ ਤੋਂ ਬਾਅਦ ਇੱਕ ਵਾਰੀ, ਠੀਕ ਹੈ ਜੀ, ਪੂਰੀ ਤਸੱਲੀ ਦੇ ਨਾਲ ਕੁਝ ਕੁਝ ਧਾਰਾ ਮਾਰ ਕੇ ਤਸੱਲੀ ਕਰਾਵਾਂਗੇ। ਪੂਰੀ ਨਿੱਗਰ ਪਿੰਡੇ ਦੀ ਤੁਸੀਂ ਇੱਕ ਵਾਰੀ ਚੈੱਕ ਕਰੋ, ਸ਼ਾਈਨਿੰਗ ਸ਼ੂਨਿੰਗ ਬਹੁਤ ਜ਼ਿਆਦੀ ਆ ਤੇ ਪੂਰੀ ਮਜ਼ਬੂਤ ਫੁੱਲ ਨਿੱਗਰ। ਇੱਕ ਵਾਰੀ ਬਿਲਕੁਲ ਹਵਾਨਾ ਲੇਵਾ ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਆਪਾਂ ਦਿਖਾ ਦਿੰਦੇ ਆ। ਆਹ ਕਰੋ ਚੈੱਕ। ਹਾਂ ਸੰਦੀਪ ਵੀਰੇ, ਥੋੜਾ ਜਿਹਾ ਇਹਨੂੰ ਹਿਲਾ ਲਿਆ ਜੀ। ਆਹ ਲਓ ਜੀ, ਲਓ ਜੀ, ਠੀਕ ਆ। ਸੋ ਸੋਹਣੀ ਵੰਡ ਤੇ ਥਣ ਲੱਗਾ ਤੇ ਚਾਰ ਥਾਣਾ ਦੋਸਤੋ, ਮੁੱਠੀ ਮੁੱਠੀ ਥਾਣਾ, ਜਿੱਦਾਂ ਆਪਾਂ ਨਾਰਮਲੀ ਹਰ ਵੀਰਾਂ ਹਰ ਵਾਰ ਵੀਰਾਂ ਨੂੰ ਇੱਕ ਨੋਟ ਕਰਾ ਦਿੰਦੇ ਆ ਵੀ ਬਿਲਕੁਲ ਰੁਕ ਰੁਕ ਦਾ ਥਣ। ਤੇ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਕੋਈ ਭਰਾ ਬੋਲਾ ਮੰਨ ਕੇ ਸੌਦਾ ਕਰ ਲੇ, ਹੋਵੇ ਨਾ ਹੋਵੇ ਤਾਂ ਵੱਧ ਹੀ ਆ, ਬਾਕੀ ਅਠਾਰਾਂ ਕਿਲੋ ਬੋਲਾ। ਲੈ ਵੀਰ ਸੰਦੀਪ, ਖੋਲ ਕੇ ਇੱਕ ਵਾਰੀ ਤੋਰੀਏ ਇਹਨੂੰ।
ਲਓ ਜੀ।
ਵਾਲਾ ਵੀ ਸੰਦੀਪ ਵੀਰੇ ਤੋਰਦੇ ਆ ਇਹਨੂੰ।
ਆਓ ਜੀ।
ਲਓ ਦੋਸਤੋ, ਬਾਕੀ ਚਵਾ ਪਸਮਾ ਦੀ ਤੁਸੀਂ ਵਿੱਚ ਦੇਖ ਲਿਓ, ਠੀਕ ਆ ਜੀ। ਥੋੜਾ ਜਿਹਾ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਾਂਗੇ ਬੱਚਾ ਲਾ ਕੇ, ਠੀਕ ਆ ਜੀ। ਤੇ ਕਿੱਦਾਂ ਦੀ ਚਵਾਈ ਆ, ਕਿਵੇਂ ਦਾ ਭਰਾ, ਉਹ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾ ਦਾਂਗੇ। ਮੁੱਠੀ ਮੁੱਠੀ ਥਣ ਆ ਕਰਮ ਵਾਲੀ ਦੇ, ਬਿਲਕੁਲ ਤੁਸੀਂ ਚੈੱਕ ਕਰੋ, ਠੀਕ ਆ। ਤੇ ਮਗਰ ਬੱਚਾ ਮੇਲ ਕਾਫ। ਹਾਂ, ਬੰਨ ਲਈ ਸੰਦੀਪ। ਲਿਆਓ ਜੀ। ਸੋ ਬੱਚਾ ਲਾ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦਿਖਾ ਦਿੰਦੇ ਆ, ਠੀਕ ਆ ਜੀ। ਬਾਕੀ ਪਲੀ ਪਲੀਤੀ ਬਹੁਤ ਆ, ਠੀਕ ਆ ਜੀ। ਨਿੱਗਰ ਆ ਪੂਰੀ ਪਿੰਡੇ ਦੀ, ਪੂਰੇ ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ।
ਦੁੱਧ ਦੀ ਵੀ ਸੰਧੂ ਸਾਹਿਬ ਚੰਗੀ ਗਰੰਟੀ ਆ।
ਵੀਹ ਲੀਟਰ ਤੋਂ ਪਲੱਸ ਚੰਗਾ ਚਵਾ ਜੂਗੀ।
ਚਵਾਊਗੀ ਜੀ ਪੱਚੀ ਛੱਬੀ ਕਿਲੋ ਦੁੱਧ ਆਰਾਮ ਨਾਲ ਭਰੂਗੀ।
ਠੀਕ ਆ। ਲਓ ਵੀ ਆਹ ਕਰੋ ਚੈੱਕ, ਠੀਕ ਆ।
ਉਹ ਸਮਝ ਗਏ।
ਚਵਾਈ ਚਵੀ ਦੀ ਸੰਦੀਪ ਬੜੀ ਨਿੱਗਰ।
ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ। ਉਂਗਲ ਉਂਗਲ ਜਿੱਡੀ ਮੋਟੀ ਧਾਰ।
ਇੱਕ ਨੰਬਰ ਸੰਧੂ ਸਾਹਿਬ ਚੋਣ।
ਲਓ ਜੀ, ਸੋ ਚੁਵਾ ਪਸਮਾ ਦੀ ਦੋਸਤੋ ਤੁਸੀਂ ਦੇਖ ਹੀ ਲਈ ਹੈ, ਠੀਕ ਆ ਜੀ। ਚੰਗੀ ਆ ਚੁਵਾਈ, ਪੂਰੇ ਨਿੱਗਰ ਪਿੰਡੇ ਦੀ ਆ, ਨਿੱਗਰ ਲੇਵੇ ਦੀ ਵੈੜ।
ਬਾਕੀ ਥਣ ਥਣ ਬੜਾ ਕੁਆਲਿਟੀ ਵਾਲਾ ਲੱਗਾ ਸੰਧੂ ਸਾਹਿਬ, ਪੀੜੀ ਦੇ ਪਾਵਿਆਂ ਵਾਂਗੂ ਕੱਲਾ ਕੱਲਾ ਥਣ ਲੱਗਾ ਜੀ।
ਹਾਂ ਬਿਲਕੁਲ ਜੀ ਬਿਲਕੁਲ। ਲੈ ਵੀ ਸੰਦੀਪ ਵੀਰੇ, ਕੀ ਡਿਮਾਂਡ ਮੰਗਦੇ ਦੀ?
ਸੰਧੂ ਸਾਹਿਬ ਮੁੱਲ ਤੇ ਇੱਕ ਪੰਜ ਕਰਦੇ ਆ ਜੀ, ਲੱਖ ਦੀ ਦੇ ਦਈਏ ਜੀ।
ਆਹ ਲੱਖ ਦੀ, ਲੱਖ ਰੁਪਈਆ ਵੀ ਵਾਧੂ ਆ, ਬਾਕੀ ਵੈੜ ਵੀ ਚੰਗੀ ਆ, ਪਰ ਆਪਾਂ ਜਾਇਜ਼
ਹਾਂਜੀ, ਵੈੜ ਵੀ ਸੰਧੂ ਸਾਹਿਬ ਚੰਗੀ ਹੈ, ਪੱਚੀ ਛੱਬੀ ਕਿਲੋ ਦੁੱਧ ਆਰਾਮ ਨਾਲ ਪਾਊਗੀ।
ਠੀਕ ਆ ਜੀ,
ਉਹਨਾਂ ਦੇ ਆਪਾਂ ਨੂੰ ਸਤਾਈ ਕਿੱਲੇ ਆਖਿਆ ਪਹਿਲੇ ਪਹਿਲੇ ਸੂਏ ਚ ਹੋਇਆ, ਪਰ ਆਪਾਂ ਇਹ ਆਨੇ ਵੀ ਚਲੋ ਸਤਾਈ ਨਹੀਂ ਅਠਾਈ ਨਹੀਂ, ਪੱਚੀ ਛੱਬੀ ਕਿਲੋ ਆਰਾਮ ਨਾਲ ਪਾ ਦੂਗੀ।
ਠੀਕ ਆ, ਜਾਇਜ਼ ਬਿਲਕੁਲ ਜਾਇਜ਼ ਤੋਂ ਜਾਇਜ਼ ਕਿੰਨੇ ਕੁ ਦੀ? ਹਾਂ ਨਾ ਪਚਾਨਵੇਂ ਦੀ।
ਪਚਾਨਵੇਂ ਹਜ਼ਾਰ ਦੀ ਦੇ ਦਈਏ ਜੀ। ਹਾਂਜੀ,
ਠੀਕ ਆ ਜੀ,
ਕਰ ਦਾਂਗੇ ਕੋਈ ਮਾਨਤਾਨ ਉਹ ਚੋਂ ਹੀ ਕਰ ਦਾਂਗੇ ਮਾਨਤਾਨ ਉਹਦੇ ਚੋਂ ਵੀ, ਬਾਕੀ ਵੀਹ ਕਿਲੋ ਬੋਲੇ ਦੇ ਚੱਲਣ ਦੀ ਸੰਧੂ ਸਾਹਿਬ, ਵੱਛੀ ਪੱਚੀ ਪੱਚੀ ਛੱਬੀ ਕਿਲੋ ਦੁੱਧ ਪਾ ਦੂਗੀ ਆਰਾਮ ਨਾਲ।
ਠੀਕ ਆ, ਕਰ ਦਿਓ। ਲਓ ਦੋਸਤੋ, ਪਚਾਨਵੇਂ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਦੁੱਧ ਚੰਗਾ ਭਰਾਉਣ ਦੀ ਉਮੀਦ ਵੀਰ ਸੰਦੀਪਾਂ ਦਾ ਵੀ ਕਰਦੇ ਆ, ਦੁੱਧ ਚੰਗਾ ਚਵਾ ਜੂਗੀ। ਹੁਣ ਬੌਲੇ ਦੀ ਥਾਂ ਤੁਸੀਂ ਬੌਲਾ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ। ਬਾਕੀ ਥਣ ਦੇ ਵੀ ਦੀ ਸਾਫ ਸੁਥਰੀ ਹੈ, ਜਿਹੜੀ ਮੇਨ ਗੱਲ ਮੁੱਖ ਕਰਨ ਵਾਲੀ।
ਜੰਮੀ ਪਲੀ ਚੰਗੀ ਆ ਬਾਕੀ ਸੰਧੂ ਸਾਹਿਬ ਜੀ।
ਬਾਕੀ ਪਲੀ ਸਾਂ ਵੀ ਚੰਗੀ ਆ, ਇੱਕ ਵਾਰੀ ਸੂਣ ਤੋਂ ਬਾਅਦ ਵੀ ਪਸ਼ੂ ਟੁੱਟਿਆ ਨਹੀਂ ਕਿਸੇ ਪਾਸਿਓਂ, ਪੂਰੀ ਮੇਨਟੇਨ ਆ, ਠੀਕ ਆ। ਲੈ ਵੀ ਸੰਦੀਪ, ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਇੱਕ ਆਹ ਵੈੜ ਖੜੀ ਆ,
ਹਾਂਜੀ ਸੰਧੂ ਸਾਹਿਬ ਇਹ ਆ ਗਈ
ਇਹ ਐਚ ਐਫ ਤੇ ਆ ਗਈ ਗਰਨੈਂਡੋ ਦਾ ਵਿੱਚ ਨਾ।
ਐਚ ਐਫ ਦਾ ਗਰਲੈਂਡੋ ਦਾ ਕ੍ਰੋਸ ਹੀ ਆ ਗਿਆ ਜੀ।
ਠੀਕ ਹੈ ਜੀ। ਤਾਂ ਦੋਸਤੋ ਇਹ ਕ੍ਰੋਸ ਅੰਗ ਦੇ ਵਿੱਚ ਆ, ਕੱਦ ਕਾਠ ਵਾਲੀ ਵੈੜ ਆ। ਜਿੱਦਾਂ ਇੱਕ ਆਪਾਂ ਨਾਰਮਲੀ ਗੱਲ ਕਰ ਲਈਏ ਤੇ ਐਚ ਐਫ ਬਰੀਡ ਦਾ ਫੁੱਲ ਵੱਡਾ ਕੱਦ ਕਾਠ ਹੁੰਦਾ, ਠੀਕ ਆ ਜੀ। ਤੇ ਵੱਡੇ ਕੱਦ ਬੁੱਤ ਵਿੱਚ ਆ। ਸੰਦੀਪ, ਇਹਦਾ ਸੂਆ ਕਿੰਨਵਾਂ?
ਸੁਬਾ ਸੰਧੂ ਸਾਹਿਬ ਉਹਨਾਂ ਆਪਾਂ ਨੂੰ ਦੂਜਾ ਆਖਿਆ, ਕੋਈ ਤੀਜਾ ਮੰਨ ਕੇ ਵੀ ਸੌਦਾ ਕਰ ਸਕਦਾ ਆਪਣੇ ਨਾਲ।
ਠੀਕ ਹੈ ਜੀ।
ਹਾਂਜੀ,
ਲਓ ਵੀ ਕਿਸਾਨ ਵੀਰੋ, ਦੂਜਾ ਚਾਹੇ ਕੋਈ ਭਰਾ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀਰ ਸੰਦੀਪ ਦੇ ਨਾਲ। ਸੰਦੀਪ, ਦੇਣ ਕਿੰਨੇ ਕੁ ਲੈਂਦੀ ਹੈ ਜੀ?
ਦੇਣ ਸੰਧੂ ਸਾਹਿਬ ਅਜੇ ਹਫ਼ਤੇ ਦੇ ਕਰੀਬ ਲੈ ਜਾਊਗੀ, ਕੋਈ ਪੰਜ ਚਾਰ ਦਿਨ ਲੈ ਜਾਊਗੀ, ਚੰਗਾ ਦੁੱਧ ਪਾ ਦਊਗੀ।
ਪੰਜ ਚਾਰ।
ਚਲੋ ਉਹਨਾਂ ਦੇ ਆਖਿਆ ਅਸੀਂ ਦੂਜੇ ਦੂਜੇ ਸੂਏ ਪਹਿਲੇ ਸੂਏ ਪੱਚੀ ਛੱਬੀ ਕਿਲੋ ਦੁੱਧ ਚੋਇਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਦੂਜੇ ਸੂਏ ਵੀਰਾਂ ਦਾ ਵੀ ਦੁੱਧ ਚੰਗਾ ਚਵਾਇਆ, ਠੀਕ ਹੈ ਜੀ। ਜਿੱਥੋਂ ਵੀ ਖਰੀਦਿਆ ਐਨੀਮਲ ਉਥੋਂ ਤਸੱਲੀ ਦਿੱਤੀ ਹੈ ਵੀ ਪੰਜੀ ਲੀਟਰ ਤੋਂ ਪਲੱਸ ਜਿਹੜੀ ਚਵਾਈ ਇਹਨੇ ਕਰਵਾਈ ਆ। ਇੱਕ ਵਾਰੀ ਥਣ ਆਪਾਂ ਤੁਹਾਨੂੰ ਚਾਰੇ ਦਿਖਾ ਰਹੇ ਆ, ਆਹ ਕਰੋ ਚੈੱਕ ਜੀ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਨਿੱਗਰ ਲੇਵੇ ਦੀ ਦੁੱਧ ਚੰਗਾ ਪਾਊਗੀ।
ਸੋ ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ, ਥਣ ਵੀ ਪੂਰਾ ਮੁੱਠੀ ਮੁੱਠੀ ਹੈ, ਠੀਕ ਆ। ਤਾਂ ਦਿਨ ਦੋਸਤੋ ਜਿੰਨੇ ਲੈ ਜੇ ਓਨੇ ਇਹਦੇ ਲਈ ਚੰਗਾ, ਕਿਉਂਕਿ ਵੱਡੀ ਆ।
ਬਾਕੀ ਸੰਧੂ ਸਾਹਿਬ ਵਜਨ ਵੱਟੇ ਵਾਲੀ ਵੇਖੋ, ਛੋਟੀ ਨਹੀਂ ਗੀ, ਹਾਈਟ ਬਹੁਤ ਜ਼ਿਆਦੀ ਆ, ਤੇ ਚਲੋ ਸਾਂਭੀ ਵੀ ਚੰਗੀ ਆ ਕਿਸੇ ਨੇ, ਜੰਮੀ ਵੀ ਚੰਗੀ ਆ।
ਬਾਕੀ ਸੰਦੀਪ ਆ ਵੈਸੇ ਜਿੱਡੀ ਲੰਬਾਈ ਲੰਬੂਈ ਆ, ਉਚਾਈ ਆ, ਬਾਕੀ ਛੱਕਾ ਤੋੜ ਕੰਮ ਹੀ
ਹਾਂਜੀ ਹਾਂਜੀ, ਚੰਗਾ ਮਿਲਕ ਚਵਾਊਗੀ ਸੰਧੂ ਸਾਹਿਬ, ਚੰਗਾ ਚਵਾ ਦੂਗੀ
ਚੰਗਾ ਮਿਲਕ ਚਵਾ ਜੂਗੀ। ਲਓ ਵੀ ਆਹ ਫੇਸ ਕੁਆਲਿਟੀ ਤੋਂ, ਠੀਕ ਆ ਜੀ। ਸੋ ਵੈੜ ਦੋਸਤੋ ਐਂਡ ਤੋਂ ਐਂਡ ਵੀ ਗੱਲ ਕਰ ਲਈਏ ਵੀ ਪੂਰੀ ਖਰੀ ਵੈੜ ਆ, ਵੱਡੇ ਕੱਦ ਬੁੱਤ ਵਾਲੀ ਆ। ਕੋਈ ਵੀ ਮੇਰਾ ਭਰਾ ਆ ਰਿਹਾ, ਠੀਕ ਆ ਜੀ। ਸੋ ਵੇਖਣ ਦਾ ਨਜ਼ਰੀਆ ਮੈਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ, ਵੇਖਣ ਦਾ ਨਜ਼ਰੀਆ ਕਿਸੇ ਵੀਰ ਦਾ ਹੁੰਦਾ ਵੀ ਕਦੇ ਮੀਡੀਅਮ ਹਾਈਟ ਨਾ ਹੋਵੇ ਜਾਂ ਕਿ ਛੋਟੀ ਨਾ ਹੋਵੇ, ਤੇ ਫੁੱਲ ਵੱਡੇ ਕੱਦ ਕਾਠ ਵਾਲੀ ਆ, ਇੱਥੇ ਆ ਜਾਓ।
ਸੰਧੂ ਸਾਹਿਬ। ਇਹ ਸੁੰਦੀ ਸੁੰਦੀ ਇੰਨੀ ਹੋਰ ਬਣ ਜਾਣਾ ਜੀ ਇਹਨੇ।
ਆਹ
ਹਾਂਜੀ, ਚੌਵਾਂ ਪੰਜਾਂ ਦਿਨਾਂ ਦੇ ਵਿੱਚ ਵੀ ਇੰਨਾ ਹੀ ਚੱਡਾ ਹੋਰ ਆ ਜਾਣਾ ਜੀ ਥੱਲੇ ਦੇ।
ਠੀਕ ਹੈ ਜੀ। ਲਓ ਜੀ, ਆ ਬਹਿਣੀ ਵਾਲੀ ਸਾਈਡ, ਠੀਕ ਹੈ ਜੀ, ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ, ਬਾਕੀ ਤਿੱਪਣ ਤੱਪਣ ਇੱਕ ਨੰਬਰ ਹੈ, ਚਵਾਈ ਇੱਕ ਨੰਬਰ ਆ।
ਚੰਗੀ ਸਪੇਸ, ਸੋਹਣਾ ਥਣ, ਮੁੱਠੀ ਮੁੱਠੀ ਥਣ। ਲੈ ਵੀ ਸੰਦੀਪ, ਲਿਆ ਵੀਰ ਐਵੇਂ ਇੱਧਰ ਨੂੰ।
ਠੀਕ ਹੈ ਜੀ। ਸੋ ਐਚ ਐਫ ਤੇ ਗਰਲੈਂਡੋ ਦਾ ਜਿਹੜਾ ਦੋਸਤੋ ਇਹ ਕ੍ਰੋਸ ਆਂਗਾ। ਬਾਕੀ ਕੱਦ ਬੁੱਤ ਫੇਰ ਆਪਾਂ ਵਾਰ-ਵਾਰ ਉਹ ਗੱਲ ਰਿਪੀਟ ਨਹੀਂ ਕਰ ਸਕਦੇ, ਠੀਕ ਹੈ ਜੀ। ਬਹੁਤ ਸੋਹਣੇ ਹਾਈਟ ਕੱਦ ਦੇ ਵਿੱਚ ਆ ਤੇ ਚੰਗਾ ਦੁੱਧ ਭਰਾਉਣ ਦੀ ਇਹਦੇ ਤੋਂ ਉਮੀਦ ਕਰ ਸਕਦੇ ਆ ਵੀ ਜਿੱਡਾ ਹੈਗਾ ਦੋਸਤੋ ਵਜਨ ਵਜੂਦ ਆ ਕਰਮ ਵਾਲੀ ਦਾ, ਤੇ ਦੁੱਧ ਚੰਗਾ ਚਬਾਉਣਾ ਚਾਹੀਦਾ ਇਸ ਵੈੜ ਨੂੰ। ਬਾਕੀ ਅੱਗੇ ਭਰਿਆ ਭਾਂਡਾ ਦੋਸਤੋ, ਜਦੋਂ ਪਸ਼ੂ ਸੂੰਦਾ ਬਿਲਕੁਲ ਸੂਣ ਸਵਾਉਣ ਤੋਂ ਬਾਅਦ ਦੀ ਗੱਲ ਕਰੀਏ ਤੇ ਚੰਗੀ ਸੇਵਾ ਕਿਸੇ ਵੀਰ ਦੀ ਰਹੀ, ਠੀਕ ਹੈ, ਚੰਗੇ ਫਾਰਮ 'ਚ ਚਲੀ ਗਈ ਤੇ ਚੰਗਾ ਦੁੱਧ ਭਰਾਊਗੀ।
ਸੰਧੂ ਸਾਹਿਬ ਖਰੀ ਨਿਕਲੂਗੀ ਬਿਲਕੁਲ।
ਹਾਂਜੀ ਹਾਂਜੀ।
ਬਾਕੀ ਟਿੱਪ ਕੇ ਲਈ, ਟਿੱਪ ਕੇ ਜਿਹੜਾ ਮਰਜ਼ੀ ਵੀਰ ਆਪਣੇ ਤੋਂ ਤਸੱਲੀ ਕਰਕੇ ਖੜ ਸਕਦਾ।
ਹਾਂ, ਬਾਕੀ ਲੜ ਲੁੜ ਨਾਰਮਲੀ ਦੋਸਤੋ ਤੁਸੀਂ ਪਿੱਛੇ ਦੇਖ ਰਹੇ ਜੇ, ਲੜ ਲੁੜ ਕਾਫੀ ਆ, ਢਿੱਲਾਂ ਬਖਾਲੇ ਦੇ ਵਿੱਚ ਬਹੁਤ ਜ਼ਿਆਦੀਆਂ ਨੇ। ਸੋ ਚੰਗੀ ਉਮੀਦ ਕਰਦੇ ਆ। ਤੁਸੀਂ ਵੇਖੋ ਅੱਧੀ ਅੱਧੀ ਗਿੱਠ 'ਚ ਢਿੱਲ ਹੀ ਆ ਮਗਰ, ਠੀਕ ਆ, ਲੇਵੇ ਦੇ ਵਿੱਚ ਤੇ ਫੁੱਲ ਵਜਨ ਲੋਡ ਦੇ ਵਿੱਚ। ਬਾਕੀ ਪਸੰਦ ਆਉਣ ਵਾਲੀ ਸ਼ੈ ਆ, ਪਸੰਦ ਆਊਗੀ ਜਿਹੜੇ ਮੇਰੇ ਵੀਰ ਕੋਈ ਚੰਗਾ ਪਸ਼ੂ ਲੱਭ ਰਿਹਾ, ਠੀਕ ਆ ਜੀ, ਫੁੱਲ ਵਜਨ ਲੋਡ ਦੇ ਵਿੱਚ ਚੰਗੀ ਵੱਡੀ ਵੈੜ ਲੱਭ ਰਹੇ ਹੋ ਤਾਂ ਤੁਸੀਂ ਜਿਹੜੀ ਪਹਿਲ ਦੇ ਆਧਾਰ ਤੇ ਬਿਲਕੁਲ ਗੱਲਬਾਤ ਕਰ ਲਿਓ ਵੀਰ ਸੰਦੀਪ ਦੇ ਨਾਲ। ਠੀਕ ਹੈ ਜੀ, ਜਾਂ ਵੀਰ ਸੰਦੀਪ ਮੋੜ ਦਾ।
ਬਾਕੀ ਠੰਡੀ ਧੀਰੀ ਆ ਵੇਖੋ, ਆ ਵੇਖੋ ਢਿੱਲ ਵੀ ਕਿੰਨੀ ਸੰਧੂ ਸਾਹਿਬ ਜੀ,
ਹਾਂ, ਕਾਫੀ ਢਿੱਲ ਆ ਵੀਰ ਸੰਦੀਪ, ਚੰਗਾ ਚੱਡਾ ਤਿਆਰ ਕਰੂਗੀ, ਹਜੇ ਦਿਨ ਲੈਂਦੀ ਹੈ।
ਚੰਗੀ ਬਣੂਗੇ ਸੰਧੂ ਸਾਹਿਬ। ਬਾਕੀ ਦੁੱਧ ਵੀ ਚੰਗਾ ਚਵਾਊਗੀ, ਵਜਨ ਵੱਟੇ ਵਾਲੀ ਆ, ਵਜਨ ਲੋਡ ਵਾਲੀ ਜਿੰਨੀ ਹੈਗੀ।
ਬਿਲਕੁਲ ਬਿਲਕੁਲ। ਲੈ ਵੀ ਸੰਦੀਪ ਵੀਰਾ, ਕੀ ਡਿਮਾਂਡ ਕਰਦੇ ਆਂ ਦੀ?
ਸੰਧੂ ਸਾਹਿਬ ਮੰਗਣ ਨੂੰ ਤਾਂ ਭਾਵੇਂ ਲੱਖ ਮੰਗ ਲਈਏ, ਇੱਕ ਦਸ ਮੰਗ ਲਈਏ, ਚਲੋ ਤਾਂ ਵੀ ਜਾਇਜ਼ ਦਾ ਵਾ ਕਿਉਂਕਿ ਵੈੜ ਵੱਡੀ ਆ, ਪਰ ਆਪਾਂ ਜਾਇਜ਼ ਲਈ ਜਾਇਜ਼ ਦੇ ਦੇਣੀ ਆ।
ਹਾਂ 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 ਹਾਂ
ਪਚਾਸੀ ਹਜ਼ਾਰ ਦੀ ਦੇ ਦਈਏ ਜੀ।
ਪਚਾਸੀ ਦੀ ਨਹੀਂ, ਹਜੇ ਫਿਰ ਜਾਇਜ਼ ਨਾ ਹੋਈ ਗੱਲਬਾਤ, ਪੂਰੀ ਜਾਇਜ਼ ਆਪੇ ਕਰਦੇ ਹੋਰ ਆਉਣ ਦੇ ਥੱਲੇ।
ਹਾਂਜੀ, ਅੱਸੀ ਹਜ਼ਾਰ ਦੀ ਦੇ ਦਈਏ ਜੀ। ਪਝੱਤਰ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਠੀਕ ਹੈ ਜੀ, ਵੀ ਹਾਂ ਨਾ ਹੀ ਹੁਣ ਤੇ।
ਹਾਂ ਨਾ ਜੱਸ ਨੂੰ ਪਝੱਤਰ ਹਜ਼ਾਰ ਦੀ ਹੋ ਗਈ, ਉਹਦੇ ਵਿੱਚ ਸੌ ਰੁਪਇਆ ਛੋਟ ਹੀ ਹੋਣੀ ਹੈ।
ਲਓ ਵੀ ਭਰਾਵਾ, ਫੁੱਲ ਵੱਡੇ ਕੱਦ ਬੁੱਤ ਵਾਲੀ ਆ ਤੇ ਦੁੱਧ ਵੀ ਚੰਗਾ ਭਰਾਉਣ ਦੀ ਉਮੀਦ ਕਰਦੇ ਆ, ਕੱਲਾ ਕੱਦ ਬੁੱਤ ਨਹੀਂ ਕਰਮ ਵਾਲੀ ਦੇ ਕੋਲ।
ਹਾਂਜੀ, ਬਾਕੀ ਸੰਧੂ ਸਾਹਿਬ ਐਡੀ ਬਾਹਰੋਂ ਨਹੀਂ ਮਿਲਣੀ ਪਝੱਤਰ ਦੀ।
ਸੋ ਪਝੱਤਰ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ, ਪਚੱਤਰ ਹਜ਼ਾਰ ਦੀ। ਇੱਥੇ ਆਣ ਕੇ ਆਪਣੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ।
ਸੰਧੂ ਸਾਹਿਬ ਟਿੱਪ ਕੇ ਲਈ, ਟਿੱਪ ਕੇ ਜਿਹੜਾ ਮਰਜ਼ੀ ਵੀਰ ਲੈ ਆਪਣੇ ਤੋਂ ਖੜ ਸਕਦਾ।
ਹਾਂਜੀ
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਗੱਡੀ ਤੋਂ ਲਾਹ ਕੇ ਆਪਦੀ ਥਣਾਂ ਦੀ ਤਸੱਲੀ ਕਰਕੇ ਫਿਰ ਗੱਡੀ ਵਾਲੇ ਨੂੰ ਆਪਣੇ ਕੋਲ ਭੇਜੇ।
ਬਿਲਕੁਲ ਵੀਰੇ।
ਹਾਂਜੀ ਸੰਧੂ ਸਾਹਿਬ ਜੀ।
ਲਓ ਵੀ ਭਰਾਵਾ, ਦੋ ਐਨੀਮਲ ਸੀ, ਠੀਕ ਆ ਜੀ। ਪਸ਼ੂ ਤੁਹਾਨੂੰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਛੇ ਸੱਤ ਸੀਗੇ, ਚਲੋ ਜਿਹੜੇ ਹੁਣ ਦੋ ਨਗ ਵਿਕਾਊ ਆ, ਇਹਨਾਂ ਲਈ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਓ। ਕੱਲ ਸੰਦੀਪ, ਕੱਲ ਪਰਸੋਂ ਤੱਕ ਮਾਲ ਹੋਰ ਪੰਜ ਚਾਰ ਪਸ਼ੂ ਲੈ ਕੇ।
ਸੰਧੂ ਸਾਹਿਬ ਜੀ ਆਪਾਂ ਪਰਸੋਂ ਫਿਰ ਵੀਡੀਓ ਪਾਵਾਂਗੇ, ਗੁਰੂ ਰਾਮਦਾਸ ਮਿਹਰ ਕਰੇ ਕੋਈ ਛੇਆਂ ਸੱਤਾਂ ਨਗਾਂ ਦੀ ਪਰਸੋਂ ਫੇਰ ਪਾਵਾਂਗੇ।
ਠੀਕ ਹੈ, ਚਲੋ ਜੀ, ਬਹੁਤ ਵਧੀਆ, ਠੀਕ ਹੈ ਵੀਰੇ।
ਹਾਂਜੀ, ਲੈ ਖੜੇ ਆ ਪਸ਼ੂ ਸੰਧੂ ਸਾਹਿਬ ਪੰਜ ਛੇ ਆਪਣੇ ਬਾਹਰ। ਹਾਂਜੀ, ਚੁਰਾਸੀ ਤਿੰਨ ਸੌ ਸੱਤਰ ਜੀ, ਅਠੱਤੀ ਨੌ ਸੌ ਉਨਤਾਲੀ ਜੀ।
ਤੇ ਸੰਦੀਪ ਇੱਕ ਨੰਬਰ ਬੋਲ ਦਈਏ ਆਪਣੇ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਲਓ ਦੋਸਤੋ, ਇਹ ਸਨ ਵੀਰ ਸੰਦੀਪ ਪਿੰਡ ਸੁਰ ਸਿੰਘ ਤੋਂ। ਅੱਜ ਦੋ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਵਿਕਰੀ ਲਈ ਅਵੇਲੇਬਲ ਨੇ। ਇੱਥੇ ਆਣ ਕੇ ਆਪਣੀ ਨਰਕ ਪਰਖ ਕਰਿਓ, ਜਿਹੜਾ ਪਸ਼ੂ ਸੋਇਆ ਦੋ ਟਾਈਮ ਚੋਲਿਓ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।